ਹਨੀ ਸ਼ਰਮਾ ਨੇ ਚਿੱਟਾ ਵੇਚਿਆ। ਕੀ ਹਨੀ ਸ਼ਰਮਾ ਨੇ ਚਿੱਟਾ ਘਰ 'ਚ ਬਣਾਇਆ? ਕਿਹਨੂੰ ਵੇਚਿਆ? ਕਿੱਥੋਂ ਲਿਆਂਦਾ? ਕਦੋਂ ਆਇਆ?
ਹੂੰ।
ਕਦੋਂ ਤੋਂ ਵੇਚ ਰਿਹਾ? ਕਿੱਥੇ ਕੰਮ ਚੱਲ ਰਿਹਾ? ਪਰਚਾ ਤਾਂ ਬਣਦਾ ਸੀ ਬਾਬੇ ਸੋਨੂ ਤੇ, ਜਿਹੜਾ ਪਰਚਾ ਜਿਹੜਾ ਵਿਕਾ ਰਿਹਾ, ਜਿਹਦਾ ਚਿੱਟਾ ਵਿਕ ਰਿਹਾ, ਕੀ ਉਹ ਘਰ 'ਚ ਹੀ ਬਣਾ ਰਿਹਾ ਸੀ, ਘਰ 'ਚ ਹੀ ਵੇਚ ਰਿਹਾ ਸੀ?
ਇਹ ਤੁਸੀਂ ਇਲਜ਼ਾਮ ਲਗਾ ਰਹੇ ਹੋ।
ਚੁਟਕੀਆਂ ਮਾਰੀਆਂ ਜਾਂਦੀਆਂ ਅਫਸਰਾਂ ਨੂੰ ਵੀ ਤੂੰ ਸਾਡੇ ਬੰਦਿਆਂ ਤੇ ਪਰਚਾ ਦਿੱਤਾ, 2 ਦਿਨ ਦੀ ਖੇਡ ਆ ਤੇਰੀ, ਟਰਾਂਸਫਰ ਕਰਾ ਕੇ। ਪਹਿਲੇ ਅਫਸਰ ਨੇ ਪਰਚਾ ਦਿੱਤਾ, ਗੱਲ ਯਾਦ ਰੱਖਿਓ, ਹਫ਼ਤੇ ਤੱਕ ਉਹ ਅਫਸਰ ਦੀ ਟਰਾਂਸਫਰ ਹੋ ਜਾਂਦੀ।
ਪ੍ਰਧਾਨ ਜੀ ਨਮਸਤੇ, ਮੇਰਾ ਲੜਕਾ ਬੜਾ ਚਿੱਟਾ ਪੀਂਦਾ ਵਾ, ਬੁੱਧੀ ਸ਼ਾਹ ਦੇ ਵੇਖਦਾ, ਸ਼ਾਮਾਂ ਨਹੀਂ ਵੇਖਦਾ, ਆਪਣਾ ਨਾਂ ਕੀ ਲੈਂਦੇ ਵੀ ਜਿਹੜਾ ਵੇਚਣ ਵਾਲਾ ਵਾ ਉਹਨੂੰ ਤੇ ਫੜਿਆ ਨਹੀਂ ਜਾਂਦਾ ਤੇ ਛੋਟੇ ਛੋਟੇ ਲੋਕਾਂ ਨੂੰ ਫੜੀ ਜਾਂਦੇ ਆ। ਤੇ ਮੇਰੇ ਮੁੰਡੇ ਦਾ ਇਲਾਜ ਕਰਾ ਦਿਓ ਜਾਂ ਉਹਨੂੰ ਜੇਲੇ ਭੇਜ ਦਿਓ ਜਾਂ ਉਹਦਾ ਇਲਾਜ ਕਰਾ ਦਿਓ।
ਉਹਨਾਂ ਨਾਲ ਤੇ ਤੁਹਾਡੀ ਕਿੜਬਾਜੀ ਹੈ ਤੇ ਕਿੜਬਾਜੀ ਕੱਢਣ ਵਾਸਤੇ ਵੀ ਇਦਾਂ ਦਾ ਪ੍ਰੋਗਰਾਮ ਪਲਾਨ ਹੋ ਸਕਦਾ।
ਮੈਂ ਜਿੰਨੀ ਜਿੰਨੀ ਵਾਰੀ ਚਿੱਟੇ ਦੀ ਆਵਾਜ਼ ਆਈ, ਉਨੀ ਵਾਰ ਮੇਰੇ ਤੇ ਪਰਚਾ ਦਰਜ ਕੀਤਾ ਜਾਂਦਾ, ਕਿਉਂਕਿ ਸੱਚ ਦੀ ਆਵਾਜ਼ ਆ, ਲੋਕਾਂ ਦੀ ਗੱਲ ਉਠਾਉਣਾ, ਲੋਕਾਂ ਦਾ ਮੁੱਦਾ ਉਠਾਉਣਾ।
ਕਿਉਂ ਹੁੰਦਾ ਤੁਹਾਡੇ ਤੇ ਪਰਚਾ ਦਰਜ? ਇਹ ਜਿਹੜਾ ਬੰਦਾ ਨਜਾਇਜ਼ ਅਸਲੇ ਵਾਲਾ ਸੀਗਾ, ਇਹਦੀ ਇਨਵੈਸਟੀਗੇਸ਼ਨ ਨਹੀਂ ਹੋਈ, ਪੁੱਛਗਿੱਛ ਨਹੀਂ ਹੋਈ ਵੀ ਤੂੰ ਲਿਆਣਾ ਕਿੱਥੋਂ ਆ, ਤੇਰਾ ਆਕਾ ਕੌਣ ਆ ਤੇ ਇਹ ਅਸਲਾ ਹੁਣ ਤੱਕ ਕਿੰਨਿਆਂ ਤੋਂ ਬਣ
ਇੱਕ ਡਰਾਈਵਰ ਨੇ ਆਪਣੇ ਆਕਾ ਦਾ ਨਾਮ ਲਿਆ ਕਿ ਮੈਂ ਸਮਗਲਿੰਗ ਕਿੱਦਾਂ ਕਰਦਾ, ਕਿਹੜਾ ਮੇਰਾ ਸਰਗਣਾ ਸੀ, ਕਿਹਦੀ ਸ਼ਹਿ ਤੇ ਕਰਦਾ ਸੀ। ਜਿਹੜੇ ਬੰਦੇ ਕੋਲ ਨਜਾਇਜ਼ ਪਿਸਟਲ ਫੜਿਆ ਗਿਆ, ਉਹਨੇ ਦੱਸਿਆ ਵੀ ਮੈਂ ਕਿੱਥੋਂ ਲੈ ਕੇ ਆਇਆ, ਕਿਹਦੇ ਵਾਸਤੇ ਲਿਆ। ਜਿਹੜਾ ਬੰਦਾ ਕੰਪਲੇਂਟ ਕਰਦਾ, ਉਹਦੇ ਵਿਰੁੱਧ ਕਿਤੇ ਨਾ ਕਿਤੇ ਫਾਇਰਿੰਗ ਕਰਦੇ ਆ। ਸ਼ਹਿਰ ਦੇ ਵਿੱਚ ਕਿਸੇ ਦਾ ਗੁੱਟ ਟੁੱਟਾ, ਕਿਸੇ ਦੀਆਂ ਲੱਤਾਂ ਦੋ ਥਾਂ ਤੋੜ ਦਿੱਤੀਆਂ ਗਈਆਂ, ਕਿਸੇ ਦੇ ਗਿੱਟੇ ਤੋੜ ਦਿੱਤੇ ਗਏ। ਆਹ ਹਾਲਾਤ ਨੇ। ਪਰ ਮੈਂ ਇਸ ਗੱਲ ਦੀ ਜ਼ਰੂਰ ਖੁਸ਼ ਹਾਂ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਤੇ ਬੜਾ ਵਿਸ਼ਵਾਸ ਆ ਕਿ ਇਹਨਾਂ ਨੇ ਜੁਰਤ ਕੀਤੀ, ਪਰਚਾ ਦਰਜ ਕੀਤਾ।
ਅੱਛਾ, ਜਿਹੜੀ ਹੀਰੋਇਨ ਫੜੀ ਗਈ, ਚਿੱਟਾ ਫੜਿਆ ਗਿਆ ਜਿਹਦੇ ਕੋਲੋਂ, ਕੋਠੀ ਬਣੀ ਗਈ।
ਜਿਹੜੀ ਫੜੀ ਉਹਦੀ 3 ਮਹੀਨੇ ਪਹਿਲਾਂ ਕੋਠੀ ਤਿਆਰ ਹੋਈ। ਆਪ ਦਾ ਰੁਜ਼ਗਾਰ ਕੋਈ ਨਹੀਂ, ਬਾਪ ਦਾ ਰੁਜ਼ਗਾਰ ਕੋਈ ਨਹੀਂ, ਬਾਪ ਦੀ ਪ੍ਰਾਪਰਟੀ ਕੋਈ ਨਹੀਂ, ਦੁਕਾਨ ਕੋਈ ਨਹੀਂ, ਜ਼ਮੀਨ ਕੋਈ ਨਹੀਂ, ਕੋਈ ਕੁਛ ਲੈਣਾ ਦੇਣਾ ਨਹੀਂ, ਕੋਠੀ ਕਿੱਥੋਂ ਬਣ ਗਈ?
ਹੂੰ
ਪੀਲਾ ਪੰਜਾ ਸ਼੍ਰੀ ਹਰਗੋਬਿੰਦਪੁਰ ਵੀ ਚੱਲੂ ਕਿ ਗੱਲਾਂ ਬਾਤਾਂ 'ਚ ਹੀ ਚੱਲੂ?
ਹਾਂ।
ਆਉਣ ਵਾਲੇ ਦਿਨਾਂ 'ਚ ਹੋ ਸਕਦਾ 2-4 ਦਿਨ 'ਚ ਸ਼੍ਰੀ ਹਰਗੋਬਿੰਦਪੁਰ ਇੱਕ ਨਸ਼ੇ ਦੇ ਵਿਰੋਧ ਦੇ ਵਿੱਚ, ਨਜਾਇਜ਼ ਹਥਿਆਰਾਂ ਦੇ ਵਿਰੋਧ ਦੇ ਵਿੱਚ ਇੱਕ ਬੜਾ ਵੱਡਾ ਧਰਨਾ ਲੱਗਣ ਜਾ ਰਿਹਾ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਯੁੱਧ ਨਸ਼ੇ ਵਿਰੁੱਧ ਇੱਕ ਐਸੀ ਲਹਿਰ ਜਿਹਦਾ ਪੰਜਾਬ ਦੇ ਵਿੱਚ ਅਸਰ ਦੇਖਣ ਨੂੰ ਮਿਲ ਰਿਹਾ ਹੈ ਔਰ ਨਸ਼ੇ ਦਾ ਲੱਕ ਤੋੜ ਦਿੱਤਾ ਹੈ, ਨਸ਼ੇੜੀਆਂ ਦਾ ਲੱਕ ਤੋੜ ਦਿੱਤਾ ਹੈ, ਬੜੇ ਬੜੇ ਮਗਰਮੱਛ ਜਿਹੜੇ ਨੇ ਜੇਲ੍ਹਾਂ 'ਚ ਡੱਕ ਦਿੱਤੇ ਨੇ। ਪਰ ਕੀ ਵਜ੍ਹਾ ਹੈ ਕਿ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਜਿਹੜੇ ਨੇ ਸੈਟੀਸਫਾਈਡ ਨਹੀਂ? ਕੀ ਕਾਰਨ ਹੈ? ਇਹ ਵਜ੍ਹਾ ਜਾਣਾਂਗੇ। ਸਾਡੇ ਨਾਲ ਨੇ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ। ਪੰਨੂ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਜਿਹੜਾ ਹੁੰਗਾਰਾ ਹੈ, ਤੁਸੀਂ ਕਿੰਨੇ ਨੰਬਰ ਦਿੰਦੇ ਹੋ?
ਸ਼੍ਰੀ ਹਰਗੋਬਿੰਦਪੁਰ ਦੀ ਗੱਲ ਕरें ਜੀ?
ਜੀ ਬਿਲਕੁਲ, ਤੁਸੀਂ ਆਪਣੇ ਹਲਕੇ ਦੀ ਦੱਸ ਦਿਓ।
ਹਾਂ ਬਿਲਕੁਲ ਜੀ, 10 ਚੋਂ 1-2 ਨੰਬਰ।
ਤੁਸੀਂ ਕੰਜੂਸੀ ਕਰ ਰਹੇ ਹੋ ਕੁਝ ਨੰਬਰ ਦੇਣ 'ਚ। ਪੰਜਾਬ ਦੇ ਵਿੱਚ 99% ਨਸ਼ਾ ਖਤਮ ਹੋ ਚੁੱਕਾ। ਕੇਜਰੀਵਾਲ ਜੀ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਸਟੇਟਮੈਂਟ ਦੇ ਕੇ ਗਏ ਨੇ।
ਮੈਨੂੰ ਲੱਗਦਾ ਰਿਸ਼ਪਾਲ ਜੀ 2-2.5 ਸਾਲ ਤੋਂ ਤਾਂ ਮੈਂ ਤੁਹਾਡੇ ਚੈਨਲ ਤੇ ਰੌਲਾ ਪਾ ਰਿਹਾ ਵੀ ਸ਼੍ਰੀ ਹਰਗੋਬਿੰਦਪੁਰ ਚਿੱਟੇ ਦੇ ਬੜੇ ਬੁਰੇ ਹਾਲਾਤ ਨੇ ਤੇ ਥਾਂ ਥਾਂ ਤੇ ਜਗ੍ਹਾ ਜਗ੍ਹਾ ਚਿੱਟਾ ਵੇਚ ਰਿਹਾ। ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਬਾਬਾ ਸੋਨੂ, ਉਹਨਾਂ ਦੇ ਨਾਲ ਦੋ ਡਰਾਈਵਰ ਕੰਮ ਕਰਦੇ ਨੇ। ਇੱਕ ਡਰਾਈਵਰ ਦੇ ਕੋਲੋਂ ਹੀਰੋਇਨ ਫੜੀ ਜਾਂਦੀ ਹੈ, ਉੱਤੇ ਹੈਰੋਇਨ ਦਾ ਪਰਚਾ ਦੇ ਦਿੱਤਾ ਜਾਂਦਾ, ਤੇ ਦੂਜੇ ਦੇ ਕੋਲੋਂ ਨਜਾਇਜ਼ ਹਥਿਆਰ ਫੜੇ ਜਾਂਦੇ ਆ ਤੇ ਉਹ ਨਜਾਇਜ਼ ਹਥਿਆਰਾਂ ਦਾ ਪਰਚਾ ਦੇ ਦਿੱਤਾ ਜਾਂਦਾ।
ਮੰਨਦੇ ਹੋ ਨਾ ਇਹ ਜਿਹੜੀ ਸਰਕਾਰ ਹੈ ਇਹ ਨਿਸ਼ਪਕਸ਼ ਹੈਗੀ ਹੈ, ਇਹ ਨਹੀਂ ਵੇਖਦੀ ਵੀ ਕੌਣ ਦੋਸ਼ੀ ਕਿਸੇ ਵੱਡੇ ਬੰਦੇ ਦੇ ਨਾਲ ਕੰਮ ਕਰਦਾ ਕਿ ਨਹੀਂ, ਪਰ ਗੁਨਾਹ ਕੀਤਾ ਤੇ ਬਖਸ਼ਿਆ ਤੇ ਨਹੀਂ, ਚੁੱਕ ਕੇ ਅੰਦਰ ਸੁੱਟੇ ਕਿ ਨਹੀਂ ਸੁੱਟੇ?
ਪਰ ਜਿਹਨੇ ਗੁਨਾਹ ਕੀਤਾ ਉਹ ਤਾਂ ਛੁੱਟਿਆ ਹੀ ਨਹੀਂ।
ਰਿਸ਼ਪਾਲ ਜੀ, ਪਰਚਾ ਤੇ ਦਿੱਤਾ ਹਨੀ ਸ਼ਰਮਾ ਤੇ।
ਆਪੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਨੇ ਹੀਰੋਇਨ ਵੇਚੀ ਜਾਂ ਚਿੱਟਾ ਵੇਚਿਆ ਉਹ ਅੰਦਰ ਦਿੱਤੇ ਕਿ ਨਹੀਂ ਦਿੱਤੇ?
ਮੈਂ ਕਿਹਾ ਬਿਲਕੁਲ ਦਿੱਤੇ।
ਤੇ ਜਿਹੜੇ ਬੰਦੇ ਦਾ ਤੁਸੀਂ ਗੱਲ ਕਰ ਰਹੇ ਹੋ ਵੀ ਅਸਲਾ ਵੇਚ ਰਿਹਾ, ਚੁੱਕ ਕੇ ਅੰਦਰ ਦਿੱਤਾ ਕਿ ਨਹੀਂ ਦਿੱਤਾ? ਤੇ ਫਿਰ ਬਾਹਰ ਕੌਣ ਰਹਿ ਗਿਆ?
ਰਿਸ਼ਪਾਲ ਜੀ ਬਿਲਕੁਲ ਦੱਸ ਰਿਹਾ ਜੀ। ਦੇਖੋ ਹੁਣ ਚਿੱਟਾ ਵੇਚ ਰਿਹਾ ਇੱਕ ਬੰਦਾ, ਹਨੀ ਸ਼ਰਮਾ ਨੇ ਚਿੱਟਾ ਵੇਚਿਆ। ਕੀ ਹਨੀ ਸ਼ਰਮਾ ਨੇ ਚਿੱਟਾ ਘਰ 'ਚ ਬਣਾਇਆ? ਕਿਹਨੂੰ ਵੇਚਿਆ? ਕਿੱਥੋਂ ਲਿਆਂਦਾ? ਕਦੋਂ ਆਇਆ? ਕਦੋਂ ਤੋਂ ਵੇਚ ਰਿਹਾ? ਕਿੱਥੇ ਕੰਮ ਚੱਲ ਰਿਹਾ? ਪੁਲਿਸ ਨੇ ਉੱਤੇ 7 ਕੇ 8 ਗ੍ਰਾਮ ਹੈਰੋਇਨ ਦਾ ਪਰਚਾ ਦਿੱਤਾ, ਨਾਲ 1700 ਰੁਪਈਆ ਉਹਦੀ ਰਿਕਵਰੀ ਜਿਹੜੀ ਉਹਦੇ ਕੋਲੋਂ ਸੇਲ ਫੜੀ ਗਈ ਹੈ। ਪਰ ਪਰਚਾ ਤਾਂ ਬਣਦਾ ਸੀ ਬਾਬੇ ਸੋਨੂ ਤੇ, ਜਿਹੜਾ ਪਰਚਾ ਜਿਹੜਾ ਵਿਕਾ ਰਿਹਾ, ਜਿਹਦਾ ਚਿੱਟਾ ਵਿਕ ਰਿਹਾ, ਕੀ ਉਹ ਘਰ 'ਚ ਹੀ ਬਣਾ ਰਿਹਾ ਸੀ, ਘਰ 'ਚ ਹੀ ਵੇਚ ਰਿਹਾ ਸੀ?
ਇਹ ਤੁਸੀਂ ਇਲਜ਼ਾਮ ਲਗਾ ਰਹੇ ਹੋ, ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ? ਹੁਣ ਮੰਨ ਲਓ ਕਿਸੇ ਦਾ ਕੋਈ ਮੁਲਾਜ਼ਮ ਕੰਮ ਕਰ ਰਿਹਾ ਤੇ ਇਹਦਾ ਮਤਲਬ ਥੋੜ੍ਹੀ ਕਿ ਉਹਦਾ ਮਾਲਕ ਹੈ ਜਿਹੜਾ ਜਿਹਦੇ ਕੋਲ ਜੌਬ ਕਰ ਰਿਹਾ ਉਹ ਗੁਨਾਹਗਾਰ ਹੋ ਗਿਆ।
ਉਹਨੂੰ ਫੜਿਆ ਕਿੱਥੋਂ ਗਿਆ?
ਹੂੰ
ਕੀ ਰਿਸ਼ਪਾਲ ਜੀ ਉਹ ਚਿੱਟਾ ਘਰ 'ਚ ਬਣਾ ਰਿਹਾ ਸੀ? ਕਿਤੋਂ ਲਿਆ ਰਿਹਾ ਸੀ? ਇਨਵੈਸਟੀਗੇਸ਼ਨ ਦਾ ਪਾਰਟ।
ਹੂੰ
ਔਰ ਵੇਚ ਕਿਤੇ ਰਿਹਾ, ਕਿਹਦੀ ਸ਼ਹਿ ਤੇ ਵੇਚ ਰਿਹਾ ਸੀ? ਹੁਣ ਤੁਹਾਡੇ ਸਟਾਫ ਦੇ ਵਿੱਚ 3 ਬੰਦੇ ਜੌਬ ਕਰਦੇ ਨੇ, ਇੱਕ ਗਲਤ ਹੋ ਸਕਦਾ, ਦੋ ਗਲਤ ਹੋ ਸਕਦੇ, ਕੀ ਤਿੰਨ ਦੇ ਤਿੰਨ ਹੀ ਗਲਤ ਹੋ ਸਕਦੇ?
ਹਾਂ, ਇਹ ਪੁਲਿਸ ਦਾ ਕੰਮ ਹੈ। ਪੰਨੂ ਸਾਹਿਬ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ, ਪੁਲਿਸ ਤੇ ਭਰੋਸਾ ਕਰਦੇ ਕਿ ਨਹੀਂ ਕਰਦੇ ਪੰਜਾਬ ਪੁਲਿਸ ਤੇ?
ਬਿਲਕੁਲ ਭਰੋਸਾ ਕਰਦਾ।
ਤੁਹਾਡੇ SHO ਤੇ ਤੁਹਾਨੂੰ ਭਰੋਸਾ ਹੈ ਸ਼੍ਰੀ ਹਰਗੋਬਿੰਦਪੁਰ ਤੇ ਕਿ ਨਹੀਂ?
ਮੈਨੂੰ DIG ਸਾਹਿਬ, SSP ਸਾਹਿਬ, ਡਿਪਟੀ ਸਾਹਿਬ, SHO ਸਾਹਿਬ, ਸਾਰਿਆਂ ਤੇ ਭਰੋਸਾ। ਪਰ ਗੱਲ ਪਤਾ ਕੀ ਰਿਸ਼ਪਾਲ ਜੀ, ਅੱਜ ਕੱਲ੍ਹ ਇਹ ਕਹਿਣ ਦੀਆਂ ਗੱਲਾਂ ਨੇ।
ਹਾਂ,
ਅੱਜ ਉਹ ਪਰਚਾ ਉਸ ਬੰਦੇ ਦੇ ਉੱਤੇ ਇੱਕ ਦੇਤਾ, ਉਹਨੂੰ ਦਬਦਬ ਰਿਮਾਂਡ ਵੀ ਨਹੀਂ ਲਿਆ ਤੇ ਅਗਲੇ ਦਿਨ ਪੇਸ਼ ਕਰ ਦਿੱਤਾ। ਕੀ ਔਰ ਦੂਜੇ ਬੰਦੇ ਧਾਰਨਾ ਕੀ ਆ? ਚੁਟਕੀਆਂ ਮਾਰੀਆਂ ਜਾਂਦੀਆਂ ਅਫਸਰਾਂ ਨੂੰ ਵੀ ਤੂੰ ਸਾਡੇ ਬੰਦਿਆਂ ਤੇ ਪਰਚਾ ਦਿੱਤਾ, 2 ਦਿਨ ਦੀ ਖੇਡ ਆ ਤੇਰੀ, ਟਰਾਂਸਫਰ ਕਰਾ ਕੇ। ਪਹਿਲੇ ਅਫਸਰ ਨੇ ਪਰਚਾ ਦਿੱਤਾ, ਗੱਲ ਯਾਦ ਰੱਖਿਓ, ਹਫ਼ਤੇ ਤੱਕ ਉਹ ਅਫਸਰ ਦੀ ਟਰਾਂਸਫਰ ਹੋ ਜਾਂਦੀ। ਕਿਉਂ ਨਹੀਂ ਦਿੱਤਾ? ਇਸੇ ਸਵਾਲ 'ਚ ਜਵਾਬ ਆ। ਇਸ ਕਰਕੇ ਬਾਬੇ ਸੋਨੂ ਤੇ ਪਰਚਾ ਦਰਜ ਨਹੀਂ ਹੋਇਆ। ਜਿਹਦੀ ਮੰਗ ਰਿਸ਼ਪਾਲ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਸੁਣਾਉਣਾ, ਬਾਕੀ ਗੱਲ ਤੇ ਆਪਾਂ ਬਾਅਦ 'ਚ ਕਰਦੇ। ਮੈਂ ਇੱਕ ਚੁਣਿਆ ਨੁਮਾਇੰਦਾ, ਮੈਂ ਕੀ ਲੋਕਾਂ ਨੂੰ ਜਵਾਬ ਦਵਾਂ? ਦੇਖੋ, ਲੋਕ ਚੁਣਿਆ ਨੁਮਾਇੰਦਿਆਂ ਕੋਲ ਜਾਂਦੇ ਨੇ ਵੀ ਸਾਡਾ ਦਿਓ।
ਠੀਕ ਹੈ।
ਆਹ ਦੇਖੋ, ਮੈਨੂੰ ਲੋਕਾਂ ਦੇ ਕੀ ਸਵਾਲ ਆਉਂਦੇ, ਮੈਂ ਕੀ ਜਵਾਬ ਦਵਾਂ? ਦੱਸੋ।
ਆਪਣਾ ਪ੍ਰਧਾਨ ਜੀ ਨਮਸਤੇ, ਮੇਰਾ ਲੜਕਾ ਬੜਾ ਚਿੱਟਾ ਪੀਂਦਾ ਵਾ, ਬੁੱਧੀ ਸ਼ਾਹ ਦੇ ਵੇਖਦਾ, ਸ਼ਾਮਾਂ ਨਹੀਂ ਵੇਖਦਾ, ਆਪਣਾ ਨਾਂ ਕੀ ਲੈਂਦੇ ਵੀ ਜਿਹੜਾ ਵੇਚਣ ਵਾਲਾ ਵਾ ਉਹਨੂੰ ਤੇ ਫੜਿਆ ਨਹੀਂ ਜਾਂਦਾ ਤੇ ਛੋਟੇ ਛੋਟੇ ਲੋਕਾਂ ਨੂੰ ਫੜੀ ਜਾਂਦੇ ਆ। ਤੇ ਮੇਰੇ ਮੁੰਡੇ ਦਾ ਇਲਾਜ ਕਰਾ ਦਿਓ ਜਾਂ ਉਹਨੂੰ ਜੇਲੇ ਭੇਜ ਦਿਓ ਜਾਂ ਉਹਦਾ ਇਲਾਜ ਕਰਾ ਦਿਓ।
ਇੱਕ ਛੋਟੀ ਜਿਹੀ ਹੋਰ ਤੁਹਾਨੂੰ ਮੈਂ 10 ਸੈਕਿੰਡ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਠੀਕ ਠਾਕ ਭਾਜੀ, ਮੈਂ ਸ਼ਿਰੋ ਬੋਲਦੀ ਪਈ ਆ ਦੋ ਵਾਰ ਚੋਂ। ਤੇ ਭਾਜੀ ਵੇਖੋ, ਹੁਣ ਇਹ ਮਾਵਾਂ ਦੀਆਂ ਦੁਆਵਾਂ ਵਾ, ਜੇ ਉਹ ਸੋਨੂੰ ਬਾਬੇ ਹੋਣੀ ਫੜੇ ਗਏ ਆ ਨਾ ਚਿੱਟਾ ਵੇਚਦੇ ਹਨਾ, ਇਹ ਲੋਕਾਂ ਦੀਆਂ ਬਦਸੀਸਾਂ ਲੱਗਣੀਆਂ ਵਾ। ਮਾਵਾਂ ਰੋਂਦੀਆਂ ਵਾ ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਆ। ਤੇ ਭਾਜੀ ਮੇਰੇ ਬੱਚਾ ਵੀ ਨਸ਼ਾ ਕਰਦਾ, ਤੁਹਾਨੂੰ ਵੀ ਪਤਾ ਵਾ, ਤੇ ਉਹਨੇ ਵੀ ਘਰ ਦਾ ਰਹਿਣ ਕੱਖ ਨਹੀਂ ਦਿੱਤਾ।
ਹੁਣ ਮੇਰੇ ਕੋਲ ਤਾਂ ਰਿਸ਼ਪਾਲ ਜੀ ਇਹ ਫੋਨ ਭਰਿਆ ਪਿਆ।
ਤੁਹਾਡੀ ਤੇ ਫਿਰ ਉਹਨਾਂ ਦੇ ਨਾਲ ਕਿੜਬਾਜੀ ਹੈ।
ਕਿਹਨਾਂ ਦਾ?
ਇਹ ਉਹੀ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਨੇਤਾ ਜਿਹੜੇ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਬਾਬਾ ਸੋਨੂ, ਉਹਨਾਂ ਨਾਲ ਤੇ ਤੁਹਾਡੀ ਕਿੜਬਾਜੀ ਹੈ।
ਹਾਂਜੀ,
ਤੇ ਕਿੜਬਾਜੀ ਕੱਢਣ ਵਾਸਤੇ ਵੀ ਇਦਾਂ ਦਾ ਪ੍ਰੋਗਰਾਮ ਪਲਾਨ ਹੋ ਸਕਦਾ, ਇਹ ਰਿਕਾਰਡਿੰਗ ਕਰਵਾ ਲੈਣੀ ਜਾਂ ਨਾ ਨਾ ਇਹ ਕਹਿ ਦੇਣੀ, ਕੁਆ ਦੇਣੀ।
ਕਿੱਦਾਂ ਦਾ ਮਤਲਬ? ਪੁਲਿਸ ਮੇਰੇ ਕਹਿਣ ਤੇ ਪਰਚਾ ਦਊਗੀ? ਪੁਲਿਸ ਮੇਰੇ ਕਹਿਣ ਤੇ ਪਰਚਾ ਦਰਜ ਕਰੂ?
ਨਹੀਂ, ਤੁਹਾਡੇ ਕਹਿਣ ਤੇ ਪਰਚਾ ਕੋਈ ਦਰਜ ਕਰੇਗੀ?
ਜੋ ਪੁਲਿਸ ਨੇ ਫੜਿਆ ਉਹੀ ਕੀਤਾ।
ਨਹੀਂ ਤੇ ਜੇਕਰ ਉਹ ਪਰਚੇ ਦਰਜ ਦੀ ਗੱਲ ਕਰਨ ਦੀ ਲੱਗ ਹੈ।
ਪਰ ਜਿਹਦੀ ਸ਼ਹਿ ਤੇ ਚੱਲ ਰਿਹਾ, ਉਹਦਾ ਸਰਗਣਾ ਕੌਣ ਆ? ਸ਼ਹਿਰ ਦੇ ਵਿੱਚੋਂ ਬੱਚੇ ਬੱਚੇ ਨੂੰ ਪੁੱਛ ਕੇ ਦੇਖ ਲਓ।
ਹਾਂ, ਇਹ ਗੱਲ ਬਣਦੀ ਹੈ। ਤੁਸੀਂ ਕਿਉਂ ਨਹੀਂ ਮਿਲੇ SHO ਸਾਹਿਬ ਨੂੰ? ਤੁਸੀਂ ਮਿਲੇ ਕਿਉਂ ਨਹੀਂ ਡਿਪਟੀ ਸਾਹਿਬ ਨੂੰ?
ਮੈਂ ਮਿਲਿਆ, ਮੈਂ SHO ਸਾਹਿਬ ਨੂੰ ਬੇਨਤੀ ਕੀਤੀ।
ਇਹ ਪਰਿਵਾਰ ਜਿਹੜੇ ਪੀੜਤ ਹੈ, ਜਿਹੜੇ ਇਹ ਬੰਦੇ ਵੀਡੀਓ ਤੁਹਾਨੂੰ ਭੇਜ ਰਹੇ ਆ, ਤੁਸੀਂ ਇਹਨਾਂ ਨੂੰ ਲੈ ਕੇ ਮਿਲੇ ਹੋ?
ਰਿਸ਼ਪਾਲ ਜੀ, ਮੈਂ ਉਹਨਾਂ ਦੀ ਤੇ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਪੂਰੇ ਮੀਡੀਆ ਨੂੰ ਚੈਲੰਜ ਕਰਦਾ ਕਿ ਜੁਰਤ ਨਾਲ ਸਾਰਾ ਕੁਝ ਕਰਨ, ਇਨਸਾਫੀ ਨਾਲ, ਬੇਬਾਕੀ ਨਾਲ ਇਹਨੂੰ ਸਾਰਾ ਕੁਝ ਦਿਖਾਇਆ ਜਾਵੇ।
ਹਾਂ,
ਔਰ ਮੇਰੇ ਕੋਲ ਸ਼੍ਰੀ ਹਰਗੋਬਿੰਦਪੁਰ, ਮੈਂ ਤੁਹਾਡੀ ਮੀਡੀਆ ਦੇ ਵਿੱਚ ਸਾਰੇ ਇਹ ਗਰੀਬ ਲੋਕ, ਜਿਹੜੀਆਂ ਮਾਵਾਂ, ਕਿਉਂਕਿ ਮਾਂ ਦੀ ਮਮਤਾ ਇੰਨੀ ਸਸਤੀ ਨਹੀਂ ਕਿ ਉਹ ਕਵੇ ਮੇਰੇ ਬੱਚੇ ਨੂੰ ਜੇਲ੍ਹ ਘੱਲ ਦਿਓ।
ਠੀਕ ਹੈ। ਹੂੰ,
ਕਿੰਨੀ ਦੁਖੀ ਹੋਊ ਕੋਈ ਮਾਂ। ਔਰ ਮੈਂ ਸਾਰੇ ਤੁਹਾਡੀ ਹਾਜ਼ਰੀ 'ਚ ਲੈ ਕੇ ਜਾਊਂਗਾ। ਔਰ ਰਿਸ਼ਪਾਲ ਜੀ, ਘੱਟ ਤੋਂ ਘੱਟ 2 ਸਾਲ ਹੋ ਗਏ ਆਪਾਂ ਨੂੰ ਤੁਹਾਡੇ ਚੈਨਲ ਦੇ ਉੱਤੇ ਮੈਨੂੰ ਦਾਅਵਾ ਕਰਦੇ ਨੂੰ, ਕਿੰਨੀ ਵਾਰ ਮੈਂ ਇਹਨੂੰ ਕੀਤਾ ਔਰ ਉਹ ਜੋ ਦਾਅਵੇ ਸਾਹਮਣੇ ਆ ਗਏ।
ਠੀਕ ਹੈ।
ਪਰ ਅੱਜ ਰੌਲਾ ਕਿਸ ਗੱਲ ਦਾ ਆਇਆ ਕਿ ਉਹ ਬੰਦਾ ਜਿਹੜਾ ਫੜਿਆ ਗਿਆ, ਉਹ ਚਿੱਟਾ ਲਿਆਉਂਦਾ ਕਿੱਥੋਂ ਸੀ, ਕਿਹਨੂੰ ਵੇਚਦਾ ਸੀ, ਉਹ ਸਰਗਣਾ।
ਪਰ ਤੁਹਾਡੇ ਤੇ ਵੀ ਤਾਂ ਕਈ ਪਰਚੇ ਹੋ ਚੁੱਕੇ ਨੇ। ਜਿੰਨੀ ਵਾਰੀ ਤੁਸੀਂ ਆਏ ਹੋ, ਉਨੀ ਵਾਰੀ ਪਰਚੇ ਹੋਏ ਤੁਹਾਡੇ ਤੇ।
ਇਸ ਵਾਰੀ ਫਿਰ ਹੋਣਾ। ਮੈਂ ਜਿੰਨੀ ਜਿੰਨੀ ਵਾਰੀ ਚਿੱਟੇ ਦੀ ਆਵਾਜ਼ ਸੁਣਾਈ, ਉਨੀ ਵਾਰ ਮੇਰੇ ਤੇ ਪਰਚਾ ਦਰਜ ਕੀਤਾ ਜਾਂਦਾ, ਕਿਉਂਕਿ ਸੱਚ ਦੀ ਆਵਾਜ਼ ਆ, ਲੋਕਾਂ ਦੀ ਗੱਲ ਉਠਾਉਣਾ, ਲੋਕਾਂ ਦਾ ਮੁੱਦਾ ਉਠਾਉਣਾ।
ਕਿਉਂ ਹੁੰਦਾ ਤੁਹਾਡੇ ਤੇ ਪਰਚਾ ਦਰਜ?
ਫਿਰ ਦੇਖੋ ਰਿਸ਼ਪਾਲ ਜੀ, ਮੈਂ ਜਦੋਂ ਦਾ ਇਲੈਕਸ਼ਨ ਲੜਿਆ, ਸੱਤਾ ਧਾਰੀ ਧਿਰ ਤੁਹਾਨੂੰ ਪਤਾ ਜਿਹਦੇ ਕੋਲ ਹੁੰਦੀ ਛੱਡ ਕੇ ਕੋਈ ਨਹੀਂ ਰਾਜੀ।
ਠੀਕ ਹੈ, ਠੀਕ ਹੈ।
ਜਿੰਨੀ ਵਾਰੀ ਚਲੋ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਲੜ ਕੇ ਲੋਕਾਂ ਨੇ ਮੈਨੂੰ ਪ੍ਰਧਾਨ ਬਣਾਤਾ, ਲੋਕਾਂ ਸਾਥ ਦਿੱਤਾ ਇਸੇ ਚਿੱਟੇ ਦੇ ਵਿਰੁੱਧ 'ਚ। ਚਲੋ ਮੇਰਾ ਫਰਜ਼ ਬਣਦਾ, ਮੇਰੀ ਜਾਨ ਵੀ ਚੱਲ ਜਾਏ, ਮੈਂ ਤਾਂ ਵੀ ਲੋਕਾਂ ਵਾਸਤੇ ਲੜੂੰਗਾ। ਜਦੋਂ ਦਾ ਮੈਂ ਤੁਹਾਡੇ ਨਾਲ, ਤੁਹਾਨੂੰ ਯਾਦ ਆ ਜਨਮ ਅਸ਼ਟਮੀ ਤੇ ਤੁਹਾਡੇ ਨਾਲ ਮੈਂ ਇੰਟਰਵਿਊ ਕਰਕੇ ਗਿਆ ਸੀ ਤੇ ਤੀਜੇ ਦਿਨ ਮੇਰੇ ਤੇ 307 ਦਾ ਪਰਚਾ ਦਰਜ ਕਰ ਦਿੱਤਾ ਸੀ ਵੀ ਮੈਂ ਰੌਲਾ ਪਾਇਆ ਇਸ ਚੀਜ਼ ਵਾਸਤੇ।
ਮਤਲਬ ਜੇਕਰ ਤੁਸੀਂ ਚਿੱਟੇ ਨੂੰ ਰੋਕਦੇ ਹੋ ਤੇ ਇਹਦਾ ਮਤਲਬ ਪਰਚਾ ਹੋ ਜਾਂਦਾ।
ਮੈਨੂੰ ਕੋਈ ਡੈਫੀਨੇਟਲੀ ਡੈਫੀਨੇਟਲੀ, ਪਰ ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ। ਪਰ ਦੂਜੀ ਗੱਲ ਤੁਸੀਂ ਇਹ ਵੀ ਧਿਆਨ 'ਚ ਰੱਖ ਲਿਓ, ਜਦੋਂ ਦਾ ਮੈਂ ਸ਼੍ਰੀ ਹਰਗੋਬਿੰਦਪੁਰ ਚ ਆਇਆ, ਕਿ ਜਿਹੜੇ ਉਹ ਨਜਾਇਜ਼ ਅਸਲਾ ਫੜਿਆ ਗਿਆ, ਬਰਾਮਦ ਹੋਇਆ ਜਿਹੜਾ, ਉਹ ਕਿੱਥੋਂ ਆਇਆ, ਉਹ ਕਿਹਨੂੰ ਦੇਣਾ ਸੀ, ਉਹ ਕਾਹਦੇ ਵਾਸਤੇ ਸੀਗਾ?
ਹੂੰ, ਅੱਛਾ, ਹਾਂ, ਅਸਲਾ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਨਜਾਇਜ਼ ਅਸਲੇ ਦੀਆਂ ਵਾਰਦਾਤਾਂ ਤੁਹਾਡੇ ਆਸ-ਪਾਸ ਇਲਾਕੇ 'ਚ ਕਿੰਨੀਆਂ ਹੋ ਰਹੀਆਂ ਨੇ।
ਬਿਲਕੁਲ ਹੋ ਰਹੀਆਂ, ਬਿਲਕੁਲ
ਪੂਰਾ ਸ਼੍ਰੀ ਹਰਗੋਬਿੰਦ ਦਾ ਏਰੀਆ ਥਰਥਰਾਇਆ ਪਿਆ, ਕੰਬਦਾ ਪਿਆ ਔਰ ਇੰਨਾ ਨਜਾਇਜ਼ ਅਸਲਾ ਉਸ ਪਾਸੇ ਦੇ ਵਿੱਚ ਆ ਚੁੱਕਾ ਹੈ ਵੀ ਉੱਥੋਂ ਦੇ ਲੋਕ ਵੀ ਖੌਫਜ਼ਦਾ ਨੇ, ਪੁਲਿਸ ਵੀ ਪਰੇਸ਼ਾਨ ਹੈ।
ਬਿਲਕੁਲ ਬਿਲਕੁਲ।
ਵਾਕਿਆ ਹੀ ਤੁਹਾਡੀ ਗੱਲ ਤੇ ਹੈ, ਇਹ ਜਿਹੜਾ ਬੰਦਾ ਨਜਾਇਜ਼ ਅਸਲੇ ਵਾਲਾ ਸੀਗਾ, ਇਹਦੀ ਇਨਵੈਸਟੀਗੇਸ਼ਨ ਨਹੀਂ ਹੋਈ, ਪੁੱਛਗਿੱਛ ਨਹੀਂ ਵੀ ਤੂੰ ਲਿਆਣਾ ਕਿੱਥੋਂ ਆ, ਤੇਰਾ ਆਕਾ ਕੌਣ ਆ ਤੇ ਇਹ ਅਸਲਾ ਹੁਣ ਤੱਕ ਕਿੰਨਿਆਂ ਕੁ ਨੂੰ ਵੰਡਤਾ ਹੈ?
ਮੇਰੇ ਸੂਤਰਾਂ ਮੁਤਾਬਕ ਤੇ ਉਹਨੇ ਆਪਣੇ ਆਕਾ ਦਾ ਨਾਮ ਦੱਸ ਦਿੱਤਾ ਹੈ, ਉਹ 7 ਦਿਨ ਦੇ ਰਿਮਾਂਡ ਤੇ ਹੁਣ ਪੁਲਿਸ ਉਹਨੂੰ ਨਾਮਜ਼ਦ ਕਰਦੀ ਹੈ ਕਿ ਨਹੀਂ ਕਰਦੀ ਹੈ। ਇਸੇ ਹੀ ਆਕਾ ਦਾ ਇੱਕ ਡਰਾਈਵਰ ਨੇ ਆਪਣੇ ਆਕਾ ਦਾ ਨਾਮ ਲਿਆ ਕਿ ਮੈਂ ਸਮਗਲਿੰਗ ਕਿੱਦਾਂ ਕਰਦਾ ਸੀ, ਕਿਹੜਾ ਮੇਰਾ ਸਰਗਣਾ ਸੀ, ਕਿਹਦੀ ਸ਼ਹਿ ਤੇ ਕਰਦਾ ਸੀ। ਜਿਹੜੇ ਬੰਦੇ ਕੋਲ ਨਜਾਇਜ਼ ਪਿਸਟਲ ਫੜਿਆ ਗਿਆ, ਉਹਨੇ ਦੱਸਿਆ ਵੀ ਮੈਂ ਕਿੱਥੋਂ ਲੈ ਕੇ ਆਇਆ, ਕਿਹਦੇ ਵਾਸਤੇ ਲਿਆ। ਔਰ ਰਿਸ਼ਪਾਲ ਜੀ, ਜਿਹੜਾ ਬੰਦਾ ਤੁਸੀਂ ਦੇਖੋ ਜਿੱਥੇ ਜਿੱਥੇ ਨਸ਼ਾ ਆ, ਉੱਥੇ ਉੱਥੇ ਗੋਲੀਬਾਰੀ ਚੱਲਦੀ ਚੱਲਦੀ ਆ। ਔਰ ਚੱਲਦੀ ਕਿੱਦਾਂ? ਇਹ ਲੋਕ ਦਹਿਸ਼ਤ ਕ੍ਰੀਏਟ ਕਰਦੇ ਨੇ। ਮੇਰਾ ਸ਼ਹਿਰ ਤਾਂ ਇੰਨਾ ਸਹਿਮਿਆ ਪਿਆ ਹੋਇਆ, 8 ਵਜੇ ਬਾਜ਼ਾਰ ਬੰਦ ਹੋ ਜਾਂਦੇ, ਲੋਕ ਆਪਣੇ ਘਰਾਂ ਨੂੰ ਚਲ ਜਾਂਦੇ। ਜਿਹੜਾ ਬੰਦਾ ਇਹਨਾਂ ਦੇ ਵਿਰੁੱਧ ਕੰਪਲੇਂਟ ਕਰਦਾ ਆ, ਤੁਸੀਂ ਯਾਦ ਕਰੋ, ਜਿਹੜਾ ਬੰਦਾ ਕੰਪਲੇਂਟ ਕਰਦਾ ਉਹਦੇ ਵਿਰੁੱਧ ਕਿਤੇ ਨਾ ਕਿਤੇ ਫਾਇਰਿੰਗ ਕਰਦੇ ਆ। ਸ਼ਹਿਰ ਦੇ ਵਿੱਚ ਕਿਸੇ ਦਾ ਗੁੱਟ ਟੁੱਟਾ, ਕਿਸੇ ਦੀਆਂ ਲੱਤਾਂ ਦੋ ਥਾਂ ਤੋੜ ਦਿੱਤੀਆਂ ਗਈਆਂ, ਕਿਸੇ ਦੇ ਗਿੱਟੇ ਤੋੜ ਦਿੱਤੇ ਗਏ, ਆਹ ਹਾਲਾਤ ਨੇ। ਪਰ ਮੈਂ ਇਸ ਗੱਲ ਦੀ ਜ਼ਰੂਰ ਖੁਸ਼ ਹਾਂ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਤੇ ਬੜਾ ਵਿਸ਼ਵਾਸ ਆ ਕਿ ਇਹਨਾਂ ਨੇ ਜੁਰਤ ਕੀਤੀ, ਪਰਚਾ ਦਰਜ ਕੀਤਾ ਐਸਐਚਓ ਸ਼੍ਰੀ ਹਰਗੋਬਿੰਦਪੁਰ ਨੇ, ਡੀਐਸਪੀ ਸਾਹਿਬ ਨੇ। ਪਰ ਮੁੱਦਾ ਇਸ ਗੱਲ ਦਾ ਆ, ਮੈਂ ਐਸਐਸਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਇਹਦੀ ਇਨਵੈਸਟੀਗੇਸ਼ਨ ਕਰੋ। 5 ਮਿੰਟ ਨਹੀਂ ਲੱਗਣੇ ਉਸ ਬੰਦੇ ਨੂੰ, ਸਿਰਫ 5 ਮਿੰਟ CIA ਲਿਆ ਕੇ ਉਹਨੂੰ ਇੰਟਰੋਗੇਸ਼ਨ ਕਰ ਲਓ, ਸਰਗਣੇ ਦਾ ਨਾਮ ਵੀ ਪਤਾ ਲੱਗ ਜਾਊਗਾ ਤੇ ਅਸਲੀਅਤ ਵੀ ਸੱਚ ਆ ਜਾਊਗੀ। ਪਰ ਮੈਂ ਸਿਰਫ ਇਹ ਸ਼ਹਿਰ ਦੇ ਲੋਕਾਂ ਨੂੰ ਪਤਾ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਪਤਾ, ਸਿਰਫ ਮੈਂ ਮੀਡੀਆ ਤੇ ਪੁਲਿਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਉਹਨੂੰ ਇਨਵੈਸਟੀਗੇਟ ਕੀਤਾ ਜਾਵੇ ਤੇ ਸਰਗਣੇ ਦਾ ਨਾਮ ਉਹ ਜਿੱਥੇ ਪਹਿਲਾਂ ਬਕ ਵੀ ਚੁੱਕਿਆ, ਦੁਬਾਰਾ ਫਿਰ ਬਕੂਗਾ।
ਇਹ ਤੋਂ ਤੁਹਾਨੂੰ ਖਤਰਾ ਕੀ?
ਦੇਖੋ, ਮੇਰੇ ਵਿਰੋਧੀ ਨੇ, ਨਹੀਂ ਬਰਦਾਸ਼ਤ ਮੈਂ ਉਹਨਾਂ ਨੂੰ ਵੀ ਇੱਕ ਪਿੰਡ ਤੋਂ ਉੱਠ ਕੇ ਇੱਕ ਨੌਜਵਾਨ ਸਾਨੂੰ ਇੰਡੀਪੈਂਡੈਂਟ ਇਲੈਕਸ਼ਨ ਹਰਾ ਗਿਆ ਤੇ ਜਿਹੜੇ ਇੰਨੀਆਂ ਲੰਮੀਆਂ ਦੋ ਤਿੰਨ ਪੀੜ੍ਹੀਆਂ ਤੋਂ ਇਲੈਕਸ਼ਨਾਂ ਨਾਲ ਲੜਦੇ ਆ ਰਹੇ, ਉਹਨਾਂ ਨੂੰ ਬਰਦਾਸ਼ਤ ਆ ਵੀ ਇੱਕ ਨੌਜਵਾਨ ਮੁੰਡਾ 30-32 ਸਾਲਾਂ ਦਾ ਆ ਜਾਏ ਤੇ ਹਰਾ ਦੇ? ਉਹ ਅਸਲਾ ਕਿਹਦੇ ਵਾਸਤੇ ਸੀਗਾ? ਕੀ ਕਰਨਾ ਸੀ ਇਹਨਾਂ ਨੇ ਅਸਲਾ?
ਦੱਸੋ ਕਾਹਦੇ ਵਾਸਤੇ?
ਮੇਰੇ ਵਾਸਤੇ, ਸਾਡੇ ਵਾਸਤੇ, ਮੇਰੀ ਟੀਮ ਵਾਸਤੇ, ਜਿਹੜੇ ਬੰਦੇ ਰੌਲਾ ਪਾਉਂਦੇ ਉਹਨਾਂ ਵਾਸਤੇ। ਕਿੰਨੀ ਵਾਰੀ ਮੇਰੇ ਤੇ ਫਾਇਰਿੰਗ ਹੋਈ, ਇਹੀਓ ਬੰਦੇ ਫਾਇਰਿੰਗ ਕਰਾਉਣ ਵਾਲੇ ਨੇ, ਇਹੀਓ ਹੀ ਬੰਦੇ ਮੇਰੇ ਤੇ ਹਮਲਾ ਕਰਨ ਵਾਲੇ ਨੇ, ਹੋਰ ਕੌਣ ਨੇ ਬੰਦੇ ਉਹ?
ਤੇ ਤੁਸੀਂ ਕਿਹੜੀਆਂ ਗਲੇਲਾਂ ਲੈ ਕੇ ਚੱਲਦੇ ਹੋ? ਅਸਲਾ ਤੇ ਤੁਹਾਡੇ ਕੋਲ ਵੀ ਹੁੰਦਾ।
ਨਹੀਂ, ਬਿਲਕੁਲ ਨਹੀਂ ਹੁੰਦਾ ਮੇਰੇ ਕੋਲ। ਮੇਰਾ ਅਸਲਾ ਤਾਂ ਕੋਰਟ 'ਚ ਜਮ੍ਹਾਂ ਕਿਆ, ਇਹਨਾਂ ਨੇ ਕਰਵਾਇਆ, ਇਹਨਾਂ ਦੇ ਬਾਬੇ ਸੋਨੂ ਦੇ ਬਿਆਨਾਂ ਤੇ ਮੇਰਾ ਅਸਲਾ ਕੋਰਟ 'ਚ ਪਿਆ ਹੋਇਆ ਔਰ ਇਹਦਾ ਵੀ ਪਿਆ ਹੋਇਆ ਕ੍ਰਾਸ ਕੇਸ 'ਚ, ਇਹਦਾ ਵੀ ਅਸਲਾ ਉੱਥੇ ਪਿਆ, ਮੇਰਾ ਵੀ ਉੱਥੇ ਪਿਆ। ਪਰ ਇਹਨੂੰ ਸ਼ੌਂਕ ਇੰਨੇ ਨੇ ਕਿ ਇਹ ਬੰਦੂਕ ਨਾਲ ਜਿੰਨਾ ਚਿਰ ਕਹਿੰਦੇ ਨਾ ਉਹ, ਮੈਂ ਹੁਣ ਮੈਨੂੰ ਅਖਾਣ ਨਹੀਂ ਯਾਦ, ਜਿੰਨਾ ਚਿਰ ਇਹ ਵੈਪਨ ਤੋਂ ਬਗੈਰ ਇਹ ਚੱਲ ਨਹੀਂ ਸਕਦਾ। ਇਹਦੇ ਸ਼ੌਂਕ ਏਡੇ ਅਥਰੇ ਨੇ।
ਜਿਹੜੇ ਮੁੰਡੇ ਫੜੇ ਗਏ ਨੇ, ਜੇਕਰ ਕਿਸੇ ਦੇ ਲਈ ਉਹ ਕੰਮ ਕਰ ਰਿਹਾ, ਮੈਂ ਕਿਸੇ ਲਈ ਆਪਣੀ ਜਾਨ ਖੌਫ ਦੇ ਵਿੱਚ ਕਿਉਂ ਪਾਊਂਗਾ? ਮੈਂ ਕਿਸੇ ਲਈ ਖਤਰਾ ਮੁੱਲ ਕਿਉਂ ਲਊਂਗਾ? ਮੈਨੂੰ ਕੋਈ ਨਿੱਜੀ ਫਾਇਦਾ ਹੋਏਗਾ, ਨਿੱਜੀ ਲਾਲਚ ਹੋਏਗਾ ਤਾਂ ਮੈਂ ਪੁੱਠਾ ਕੰਮ ਕਰੂੰਗਾ ਨਾ।
ਰਿਸ਼ਪਾਲ ਜੀ, ਹਨੀ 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 ਦੱਸ ਹਨੀ ਸ਼ਰਮਾ, ਜਿਹੜੇ ਮੁੰਡੇ ਤੇ ਹਿਰਨ ਦਾ ਪਰਚਾ, ਤੁਸੀਂ ਜਦੋਂ ਤੁਹਾਡਾ ਦਿਲ ਕਰੇ ਕੈਮਰਾ ਲੈ ਕੇ ਕਦੀ ਆਏ, ਮੈਂ ਸਮੁੱਚੇ ਮੀਡੀਆ ਨੂੰ ਬੁਲਾਵਾ ਦਿੰਦਾ ਕਿ ਸ਼੍ਰੀ ਹਰਗੋਬਿੰਦਪੁਰ ਆਓ ਔਰ ਮੈਂ ਉਸ ਮੁੰਡੇ ਦਾ ਘਰ ਦਿਖਾਉਂਦਾ।
ਉਹਦੇ ਪਰਿਵਾਰ ਦੇ ਮੈਂਬਰ ਤੇ ਕੁਝ ਕਹਿੰਦੇ ਹੋਣਗੇ ਜੇ ਪੀੜ ਹੋਈ ਹੈ ਤੇ। ਹਾਂ, ਠੀਕ ਹੈ, ਠੀਕ।
3 ਮਹੀਨੇ ਪਹਿਲਾਂ, 2.5 ਮਹੀਨੇ ਕੋਠੀ ਬਣੀ ਉਹਦੀ ਆਲੀਸ਼ਾਨ ਹਨੀ ਸ਼ਰਮਾ ਦੀ, ਜਿਹਤੇ ਜਿਹੜੇ ਮੁੰਡੇ ਕੋਲੋਂ ਹਿਰਨ ਫੜੀ ਗਈ, ਜਿਹੜੀ ਫੜੀ ਗਈ, ਉਹਦੀ 3 ਮਹੀਨੇ ਪਹਿਲਾਂ ਕੋਠੀ ਤਿਆਰ ਹੋਈ।
ਕਿਹੜੇ ਦੀ ਜੀ? ਅੱਛਾ, ਜਿਹੜੀ ਹੀਰੋਇਨ ਫੜੀ ਗਈ, ਚਿੱਟਾ ਫੜਿਆ ਗਿਆ ਜਿਹਦੇ ਕੋਲੋਂ, ਕੋਠੀ ਬਣ ਗਈ ਹੈ।
ਆਪ ਦਾ ਰੁਜ਼ਗਾਰ ਕੋਈ ਨਹੀਂ, ਬਾਪ ਦਾ ਰੁਜ਼ਗਾਰ ਕੋਈ ਨਹੀਂ, ਬਾਪ ਦੀ ਪ੍ਰਾਪਰਟੀ ਕੋਈ ਨਹੀਂ, ਦੁਕਾਨ ਕੋਈ ਨਹੀਂ, ਜ਼ਮੀਨ ਕੋਈ ਨਹੀਂ, ਕੋਈ ਕੁਛ ਲੈਣਾ ਦੇਣਾ ਨਹੀਂ, ਕੋਠੀ ਕਿੱਥੋਂ ਬਣ ਗਈ ਜੀ?
ਬਲਡੋਜ਼ਰ ਚੱਲਿਆ ਹੋਏਗਾ ਫਿਰ ਤੇ ਜ਼ਰੂਰ।
ਠੀਕ ਹੈ, ਮੈਂ ਇਹੀ ਤਾਂ ਗੱਲ ਕਰ ਰਿਹਾ ਵੀ ਕੀ ਪੀਲਾ ਪੰਜਾ ਸ਼੍ਰੀ ਹਰਗੋਬਿੰਦਪੁਰ ਵੀ ਚੱਲੂ ਕਿ ਗੱਲਾਂ ਬਾਤਾਂ 'ਚ ਹੀ ਚੱਲੂ?
ਹਾਂ।
ਮੈਨੂੰ ਨਹੀਂ ਲੱਗਦਾ ਚੱਲਣਾ। ਕੀ ਗੱਲ, ਰਸਤਾ ਭੁੱਲ ਗਏ? ਜੇ ਕਿਸੇ ਨੂੰ ਰਸਤਾ ਭੁੱਲ ਗਿਆ ਪੀਲਾ ਪੰਜਾ ਚਲਾਉਣ ਵਾਸਤੇ ਤਾਂ ਮੈਂ ਦੱਸ ਦਿੰਦਾ ਵੀ ਆਹ ਘਰ ਆ ਉਹਦਾ, ਆਜੋ ਚਲਾ ਦਿਓ। ਜੇ ਤੇ ਪਰਚਾ ਦਿੱਤਾ ਗਿਆ, ਸਭ ਕੁਝ ਹੋਇਆ ਆ, ਪਰ ਮੈਨੂੰ ਨਹੀਂ ਲੱਗਦਾ ਸ਼੍ਰੀ ਹਰਗੋਬਿੰਦਪੁਰ 'ਚ ਪੀਲਾ ਪੰਜਾ ਚੱਲੂਗਾ, ਕਿਉਂਕਿ ਹਲੇ ਤੱਕ ਕਾਰਵਾਈ ਜਿਹੜੀ ਉਹ ਫੁੱਲ ਫਲੈਜ ਨਹੀਂ ਹੋਈ ਤੇ ਪੀਲਾ ਪੰਜਾ ਕਿੱਥੋਂ ਚੱਲ ਜਾਣਾ?
ਅੱਛਾ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੇਖ ਪਾ ਰਹੇ ਹਾਂ ਕਿ ਇੱਕ ਪਾਸੇ ਨਵਦੀਪ ਸਿੰਘ ਪੰਨੂ ਤੇ ਇੱਕ ਪਾਸੇ ਸੋਨੂ ਬਾਬਾ, ਤੁਹਾਡੀ ਆਪਸ ਦੇ ਵਿੱਚ ਇਹ ਟੱਛਣਬਾਜ਼ੀ ਚੱਲੀ ਜਾ ਰਹੀ, ਚੱਲੀ ਜਾ ਰਹੀ, ਇਹਦਾ ਹੱਲ ਕੀ ਹੈ ਵੈਸੇ?
ਮੇਰੀ ਕੋਈ ਟਸ਼ਨਬਾਜ਼ੀ ਨਹੀਂ। ਜਿਹੜਾ ਬੰਦਾ ਮੇਰੇ ਲੋਕਾਂ ਦਾ ਦੋਖੀ ਹੈ, ਮੇਰੀ ਸ਼ਹਿਰ ਦੀ ਜਵਾਨੀ ਨੂੰ ਗਾਲੂਗਾ, ਮੇਰੇ ਲੋਕਾਂ ਨੂੰ ਆਪਣੇ ਨਜਾਇਜ਼ ਹਥਿਆਰ ਦਿਖਾ ਦਿਖਾ ਡਰਾਊਗਾ, ਲੋਕਾਂ ਦੇ ਘਰਾਂ 'ਚ ਰੇਡਾਂ ਮਰਾ ਕੇ, ਚਪੇੜਾਂ ਮਰਵਾ ਮਰਵਾ ਕੇ ਧੀਆਂ ਭੈਣਾਂ ਨੂੰ ਬੇਇੱਜ਼ਤ ਕਰਾਊਗਾ, ਉਹ ਮੇਰਾ ਵਿਰੋਧੀ ਰਹਿਣਾ ਹੀ ਰਹਿਣਾ।
ਓਕੇ।
ਸੋਨੂ ਆਪਣਾ ਇਹ ਮੰਨੇ ਤੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਮਾਫੀ ਮੰਗੇ ਤੇ ਆਪਣਾ ਗੁਨਾਹ ਕਬੂਲ ਕਰੇ ਤੇ ਮੇਰਾ ਵੱਡਾ ਭਰਾ, ਮੇਰੀ ਕੋਈ ਦੁਸ਼ਮਣੀ ਨਹੀਂ, ਪਰ ਮੇਰੇ ਸ਼ਹਿਰ ਦੇ ਲੋਕਾਂ ਨਾਲ ਜੋ ਨਸ਼ੇ 'ਚ ਸਭ ਤੋਂ ਪਹਿਲਾਂ ਇਹਨਾਂ ਬੰਦਿਆਂ ਨੇ ਸੋਨੇ 'ਚ ਜਵਾਨੀ ਗਾਲੀ, ਸੋਨੇ ਦੀ ਸਮਗਲਿੰਗ 'ਚ ਜਵਾਨੀ ਗਾਲੀ ਨਿਆਣਿਆਂ ਦੀ, ਅੰਦਰ ਗੰਦੇ ਤਰੀਕੇ ਨਾਲ ਸੋਨਾ ਰੱਖ ਕੇ ਲਿਆਉਂਦੇ, ਸਾਡੇ ਸ਼ਹਿਰ 'ਚ ਮੌਤਾਂ ਹੋਈਆਂ। ਫਿਰ ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਨਸ਼ੇ ਰਾਹੀਂ ਕੀਤੀਆਂ, ਫਿਰ ਗਲਤ ਪਰਚੇ ਦਰਜ ਕਰਾਏ, ਫਿਰ ਨਗਰ ਕੌਂਸਲ ਦਾ ਸਮੁੱਚਾ ਫੰਡ, ਹੁਣ ਅੱਜ ਦੀ ਤਰੀਕ ਦੇ ਵਿੱਚ ਨਜਾਇਜ਼ ਹਥਿਆਰਾਂ ਨਾਲ ਡਰਾਉਂਦੇ ਆ। ਕੀ ਸ਼੍ਰੀ ਹਰਗੋਬਿੰਦਪੁਰ ਜੰਗਲਾਤ 'ਚ ਪੈਂਦਾ? ਕਿਉਂ ਨਹੀਂ ਇੱਥੇ ਕਾਰਵਾਈਆਂ ਹੁੰਦੀਆਂ?
ਇਹ ਨਵਦੀਪ ਜੀ, ਇਹ ਜ਼ਿੰਮੇਵਾਰੀ ਦੇ ਨਾਲ ਤੁਸੀਂ ਵੇਖ ਲਓ, ਰਿਕਾਰਡ ਹੋ ਰਿਹਾ, ਇਹ ਪ੍ਰੋਗਰਾਮ ਰਿਕਾਰਡ ਹੋ ਰਿਹਾ, ਚੱਲ ਰਿਹਾ, ਚੱਲਣਾ ਜਦੋਂ, ਇਹ ਜ਼ਿੰਮੇਵਾਰੀ ਤੁਹਾਡੀ ਹੈ। ਇਹ ਜੋ ਅਲਫਾਜ਼ ਬੋਲੇ ਨੇ, ਇਹਦੇ ਜ਼ਿੰਮੇਦਾਰ ਵੀ ਤੁਸੀਂ ਹੋ।
ਮੈਂ ਕਿਹਾ ਜੀ, ਮੇਰੇ ਲੋਕ, ਮੇਰੀ 2-3 ਦਿਨ ਤੋਂ ਤਬੀਅਤ ਠੀਕ ਨਹੀਂ ਸੀ, ਮੇਰੇ ਲੋਕ ਮੇਰੇ ਬਰੂਹਾਂ ਪੁੱਟ ਪੁੱਟ ਖਾ ਗਏ ਕਿ ਤੂੰ ਕਾਰਵਾਈ ਕਿਉਂ ਨਹੀਂ ਕਰਾਉਂਦਾ, ਤੂੰ ਜੇ ਸਾਡੀ ਸਾਰ ਲੈਣੀ ਹੈ ਤਾਂ ਕਾਰਵਾਈ ਕਿਉਂ ਨਹੀਂ ਕਰਾਉਂਦਾ, ਕਿਉਂ ਨਹੀਂ ਰੌਲਾ ਪਾਉਂਦਾ, ਜਦੋਂ ਜ਼ਿਆਦਾ ਸੱਚ ਸਾਨੂੰ ਪਤਾ ਆ। ਹੁਣ ਮੈਂ ਅੱਜ ਐਤਵਾਰ ਆ ਗਿਆ ਜੀ, ਮੰਡੇ ਨੂੰ DIG ਸਾਹਿਬ ਤੇ SSP ਸਾਹਿਬ ਨੂੰ ਸਾਡੇ ਸ਼ਹਿਰ ਦੇ ਬਹੁਤ ਸਾਰੀਆਂ ਮਾਵਾਂ, ਭੈਣਾਂ, ਧੀਆਂ, ਚੁਣੇ ਨੁਮਾਇੰਦੇ, ਸੋਸ਼ਲ ਵਰਕਰ ਸਾਰੇ ਮਿਲਣਗੇ, ਸਾਹਿਬ ਨੂੰ ਦੱਸਣਗੇ, ਕਿਉਂਕਿ ਸਾਡੇ ਸ਼ਹਿਰ ਜੋ ਲੋਕ ਕਹਿੰਦੇ ਸਾਨੂੰ ਪਤਾ, ਤੁਸੀਂ ਚੁਣੇ ਨੁਮਾਇੰਦੇ ਸਾਨੂੰ ਅਫਸਰਾਂ ਨੂੰ ਮਿਲਾਓ, ਸਾਨੂੰ ਰੂਬਰੂ ਕਰਾਓ, ਅਸੀਂ ਬੇਨਤੀ ਕਰੀਏ, ਮੰਡੇ ਨੂੰ ਕਰਾਵਾਂਗੇ। ਔਰ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ, ਆਉਣ ਵਾਲੇ ਦਿਨਾਂ 'ਚ ਹੋ ਸਕਦਾ 2-4 ਦਿਨ 'ਚ ਸ਼੍ਰੀ ਹਰਗੋਬਿੰਦਪੁਰ ਇੱਕ ਨਸ਼ੇ ਦੇ ਵਿਰੋਧ ਦੇ ਵਿੱਚ, ਨਜਾਇਜ਼ ਹਥਿਆਰਾਂ ਦੇ ਵਿਰੋਧ ਦੇ ਵਿੱਚ ਇੱਕ ਬੜਾ ਵੱਡਾ ਧਰਨਾ ਲੱਗਣ ਜਾ ਰਿਹਾ। ਜਿਹੜਾ ਇਹ ਹਾਲਾਤ, ਜਿਹੜੀ ਕਾਰਵਾਈ ਪ੍ਰੋਪਰ ਤੌਰ ਤੇ ਨਹੀਂ ਹੋਈ, ਬੜਾ ਵੱਡਾ ਧਰਨਾ ਜਿਹੜਾ ਉਹ ਲੱਗਣਾ। ਉਹ ਫਿਰ ਇੰਨਾ ਯਾਰ ਡਰ, ਉਹ ਇੱਕ ਬੰਦਾ ਹਥਿਆਰਾਂ ਨਾਲ ਆਮ ਲੋਕਾਂ ਨੂੰ ਤੇ ਡਰਾਉਂਦਾ ਡਰਾਉਂਦਾ ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਐਂ ਟੀਚਰਾਂ ਨਾਲ ਗੱਲ ਕਰਦਾ ਵੀ 2 ਦਿਨ ਦਾ ਪ੍ਰਾਹੁਣੇ SHO ਸਾਹਿਬ ਜਾਂ ਫਲਾਣੇ ਮੁਲਾਜ਼ਮ ਜਾਂ ਢੀਂਗੜੇ ਮੁਲਾਜ਼ਮ, ਇੰਨੀ ਸ਼ੈ।
ਜੀ,
ਇਹੀ ਹੀ ਅਪੀਲ ਹੈ ਮੇਰੀ ਕਿ ਪੁਲਿਸ ਸਾਰਾ ਕੁਝ ਸੱਚ ਕੱਢ ਕੇ ਸਾਹਮਣੇ ਲਿਆਵੇ, ਉਹਨੂੰ ਜੱਗ ਜ਼ਾਹਿਰ ਕਰਨ ਕਿ ਕੀ ਅਸਲੀਅਤ ਹੈ, ਕੀ ਸੱਚ ਆ ਤੇ ਕੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਜੋ ਕਿ ਲੋਕਾਂ ਨੂੰ ਸਭ ਕੁਝ ਪਤਾ, ਪਰ ਫਿਰ ਵੀ ਲੋਕ ਚਾਹੁੰਦੇ ਆ ਵੀ ਇਹ ਬਣਦਾ।
ਸਭ ਕੱਢਣਾ ਉਹਨੇ, ਸਭ ਕੁਝ ਕੱਢ ਲਏ ਜੀ।
ਔਰ ਪੁਲਿਸ ਨੇ ਕਾਫੀ ਹੱਦ ਤੱਕ ਕੀਤਾ ਵੀ ਆ, ਪਰ ਜੋ ਡਰਾਵੇ, ਜੋ ਧਮਕਾਇਆ, ਪਰ ਮੈਨੂੰ ਨਹੀਂ ਲੱਗਦਾ ਕਿ ਪੀਲਾ ਪੰਜਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਚੱਲੂਗਾ। ਅਗਰ ਪੀਲਾ ਪੰਜਾ ਨਾ ਚੱਲਿਆ ਤੇ ਇਹੀਓ ਬੰਦੇ ਜ਼ਮਾਨਤਾਂ ਤੋਂ ਬਾਅਦ ਆ ਕੇ 10 ਗੁਣਾ ਵੱਧ ਕੰਮ ਕਰਨਗੇ।
ਸ਼੍ਰੀ ਹਰਗੋਬਿੰਦਪੁਰ ਜਿੱਥੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਫੂਕ ਨਿਕਲ ਗਈ ਹੈ ਔਰ ਉਹਦੇ ਨਾਲ ਹੀ ਇਸ ਵੇਲੇ ਇੱਕ ਦੂਸਰਾ ਯੁੱਧ ਵੀ ਚੱਲ ਰਿਹਾ ਹੈ, ਯੁੱਧ ਨਜਾਇਜ਼ ਅਸਲੇ ਵਿਰੁੱਧ। ਇਹਨਾਂ ਦੋਨਾਂ ਯੁੱਧਾਂ ਨੂੰ ਲੈ ਕੇ ਨਵਦੀਪ ਸਿੰਘ ਪੰਨੂ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਦੇ ਪ੍ਰਧਾਨ ਨੇ, ਸੋ ਉਹਨਾਂ ਵੱਲੋਂ ਅੱਜ ਉੱਥੋਂ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਿਆ ਗਿਆ, ਜਿੱਥੇ ਪੰਜਾਬ ਪੁਲਿਸ ਦੀ ਸਿਫਤ ਕਰ ਰਹੇ ਨੇ, ਉੱਥੇ ਨਾਲ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਵੀ ਕੋਈ ਪੁਲਿਸ ਅਫਸਰ ਚੰਗਾ ਕੰਮ ਕਰਦਾ ਤੇ ਉਹਨੂੰ ਸੁਣਨ ਨੂੰ ਧਮਕੀਆਂ ਮਿਲਦੀਆਂ ਨੇ, ਸ਼ਾਬਾਸ਼ ਨਹੀਂ ਮਿਲਦੀ। ਪਰ ਇਹ ਚਾਹੁੰਦੇ ਨੇ ਕਿ ਸੱਚਾਈ ਸਾਹਮਣੇ ਆਵੇ ਕਿ ਆਖਰ ਕਿਹੜੇ ਆਕਾ ਦਾ ਹੱਥ ਉਹਨਾਂ ਦੇ ਸਿਰ ਤੇ ਹੈ, ਅਸਲ ਦੇ ਵਿੱਚ ਸੱਚਾਈ ਹੈ ਕਿ ਨਸ਼ਾ ਲਿਆਉਂਦੇ ਕਿਵੇਂ ਸੀ, ਨਸ਼ਾ ਵਿਕਦਾ ਕਿਵੇਂ ਸੀ ਤੇ ਹੁਣ ਤੱਕ ਕਿੰਨਿਆਂ ਕੁ ਦੀ ਜ਼ਿੰਦਗੀ ਬਰਬਾਦ ਕਰ ਚੁੱਕੇ ਨੇ ਤੇ ਅਸਲ ਦੇ ਵਿੱਚ ਇਹਨਾਂ ਦਾ ਜੋ ਵੱਡਾ ਮਗਰਮੱਛ ਹੈ ਉਹਦਾ ਨਾਂ ਕੀ ਹੈ ਤੇ ਹੈ ਕੌਣ, ਔਰ ਉਹਦੇ ਤੋਂ ਬਾਅਦ ਦੇਖਣਾ ਇਹ ਹੋਗਾ ਕਿ ਉਹਦੇ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ। ਤੇ ਵੱਡੀ ਗੱਲ ਇਹਨਾਂ ਨੇ ਇੱਕ ਹੋਰ ਕੀਤੀ ਹੈ ਕਿ ਪੀਲਾ ਪੰਜਾ ਕੀ ਆਮ ਲੋਕਾਂ ਦੇ ਘਰਾਂ ਤੇ ਚੱਲਦਾ?
ਜਿਹੜੇ ਨਸ਼ਾ ਤਸਕਰ ਨੇ ਜਾਂ ਨਸ਼ਾ ਵੇਚਣ ਵਾਲੇ ਨੇ ਕੋਠੀ ਪਾਈ ਹੈ ਨਵੀਂ ਨਕੋਰ, ਕੀ ਉਧਰ ਨੂੰ ਪੀਲੇ ਪੰਜੇ ਦਾ ਮੂੰਹ ਹੋਏਗਾ? ਤੇਲ ਹੋਏਗਾ ਪੀਲੇ ਪੰਜੇ 'ਚ ਇੰਨਾ ਕਿ ਉਧਰ ਨੂੰ ਜਾ ਸਕੇ? ਕੋਈ ਅਫਸਰ ਇੰਨੀ ਬਹਾਦਰੀ, ਇੰਨੀ ਦਲੇਰੀ ਕਰੂਗਾ ਕਿ ਪੀਲਾ ਪੰਜਾ ਉਧਰ ਨੂੰ ਜਾ ਸਕੇ?
ਸਾਡੀ ਨਗਰ ਕੌਂਸਲ ਤੋਂ ਪੀਲਾ ਪੰਜਾ ਚੱਲਣਾ ਚਾਹੀਦਾ।
ਇਨਸਾਫ ਦੀ ਉਮੀਦ ਹੈ। ਆਸ ਕਰਦੇ ਹਾਂ ਕਿ ਯੁੱਧ ਨਸ਼ੇ ਵਿਰੁੱਧ ਔਰ ਇਹ ਯੁੱਧ ਨਜਾਇਜ਼ ਅਸਲੇ ਵਿਰੁੱਧ ਹੁਣ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਕਿਸੇ ਮੁਕਾਮ ਤੇ, ਕਿਸੇ ਅੰਜਾਮ ਤੇ ਜ਼ਰੂਰ ਪਹੁੰਚੇਗਾ। ਜਾਗਰੂਕ ਹੋ ਚੁੱਕੀ ਹੈ ਸ਼੍ਰੀ ਹਰਗੋਬਿੰਦਪੁਰ ਦੀ ਜਨਤਾ। ਆਉਣ ਵਾਲੇ ਦਿਨਾਂ 'ਚ ਲੱਗਣ ਵਾਲੇ ਨੇ ਵੱਡੇ ਧਰਨੇ ਔਰ ਹੋਣਗੇ ਵੱਡੇ ਪ੍ਰੋਟੈਸਟ ਔਰ ਆਰ ਪਾਰ ਦੀ ਲੜਾਈ ਸ਼ੁਰੂ ਹੋ ਚੁੱਕੀ ਹੈ। ਔਰ ਇੱਧਰ ਨਵਦੀਪ ਪੰਨੂ ਨੇ ਇੱਕ ਲਕੀਰ ਖਿੱਚ ਦਿੱਤੀ ਹੈ ਕਿ ਜਿਹੜੇ ਬੰਦੇ ਨਜਾਇਜ਼ ਕੰਮ ਕਰਨ ਵਾਲੇ ਨੇ, ਜਦ ਤੱਕ ਉਹਨਾਂ ਦੇ ਨਾਂ ਨਸ਼ਰ ਨਹੀਂ ਹੁੰਦੇ, ਜਦ ਤੱਕ ਉਹਨਾਂ ਤੇ ਪੁਲਿਸ ਕਾਨੂੰਨ ਨਕੇਲ ਨਹੀਂ ਕੱਸਦਾ, ਤਾਂ ਇਹ ਵੀ ਹੁਣ ਆਰਾਮ ਨਾਲ ਬੈਠਣ ਵਾਲੇ ਨਹੀਂ। ਬਹੁਤ ਬਹੁਤ ਸ਼ੁਕਰੀਆ ਪੰਨੂ ਜੀ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.
ਸ਼ੁਕਰੀਆ ਜੀ।